ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਚੈਨਲ Pind punjab ਦੇ ਉੱਤੇ। ਲਓ ਜੀ, ਆਪਾਂ ਨੂੰ ਪਤਾ ਹੈ ਕਿ ਗਰਮੀ ਦੇ ਦਿਨ ਸ਼ੁਰੂ ਹੋ ਚੁੱਕੇ ਨੇ। ਸੜਕਾਂ ਦੇ ਉੱਤੇ ਗੰਨੇ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਵੇਖ ਸਕਦੇ ਹੋ ਤੁਸੀਂ। ਵੀਰ ਮਿਹਨਤ ਕਰ ਰਿਹਾ ਜੀ ਬੱਚੇ ਪਾਲਣ ਦੀ ਖਾਤਰ। ਵੇਖ ਸਕਦੇ ਹੋ ਧੁੱਪ ਦੇ ਵਿੱਚ ਘਲਾੜੀ ਦੇ ਉੱਤੇ ਰਸ ਕੱਢ ਕੇ ਪਿਲਾਉਂਦਾ ਜੀ, ਸੇਵਾ ਕਰਦਾ ਜੂਸ ਦੀ। ਵੇਖ ਸਕਦੇ ਹੋ ਤੁਸੀਂ, ਕਿਉਂਕਿ ਗਰਮੀ ਦੇ ਵਿੱਚ ਠੰਡਾ ਜੂਸ ਹਰੇਕ ਬੰਦਾ ਖੜ੍ਹ ਕੇ ਪੀਂਦਾ ਜੀ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਾਂਗੇ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਘਲਾੜੀ ਲਈ ਵੀ ਕਿੰਨੀ ਕੁ ਦੇਰ ਤੋਂ ਕੰਮ ਕਰਦੇ ਆ ਜੀ?
ਇਹ ਜੀ ਸੋਲਾਂ ਤੋਂ ਚੱਲਦਾ ਜੀ।
ਦੋ ਹਜ਼ਾਰ ਸੋਲਾਂ ਤੋਂ ਜੀ।
ਹਾਂਜੀ, ਪੱਕੀ ਇੱਥੇ ਹੀ ਲਾਉਂਦੇ।
ਇਹ ਪੱਕੀ ਇੱਥੇ ਹੀ ਲਾਉਂਦੇ ਆ ਜੀ? ਘਰ ਦੇ ਵਿੱਚ ਹੋਰ ਕੌਣ ਕੌਣ ਨੇ ਜੀ?
ਘਰ ਦੇ ਵਿੱਚ ਜੀ ਤਿੰਨ ਮੇਰੇ ਬੱਚੇ ਨੇ, ਇੱਕ ਘਰ ਵਾਲੀ ਹੈ।
ਅੱਛਾ ਜੀ।
ਹਾਂਜੀ।
ਤੇ ਹੋਰ ਵੀ ਕੋਈ ਕਮਾਉਣ ਵਾਲਾ ਹੈਗਾ ਜੀ?
ਨਹੀਂ, ਹੋਰ ਕੋਈ ਨਹੀਂ ਕਮਾਉਣ ਵਾਲਾ, ਬੱਚੇ ਪੜ੍ਹਦੇ ਨੇ।
ਅੱਛਾ, ਇਹ ਜਿਹੜੀ ਤੁਸੀਂ ਰੇਹੜੀ ਬਣਾਈ ਆ, ਇਹ ਇਹ ਕਿੰਨੇ ਕੁ ਦੀ ਹੈ ਜੀ ਇਹ?
ਇਹ ਪੈਂਹਠ ਹਜ਼ਾਰ ਦੀ ਬਣੀ ਸੀ ਜੀ, ਹੁਣ ਇਹ ਲੱਖ ਰੁਪਏ ਦੀ ਹੈ ਜੀ।
ਅੱਛਾ ਜੀ। ਅੱਛਾ, ਹੁਣ ਲੱਖ ਰੁਪਏ ਦੀ ਹੈ ਜੀ।
ਹਾਂਜੀ।
ਤੇ ਗੰਨਾ ਫਿਰ ਤੁਹਾਡਾ ਆਪਣਾ ਬੀਜਿਆ ਵਾ ਜਾਂ ਮੁੱਲ ਲੈ ਕੇ ਆਉਂਦੇ ਹੋ?
ਨਹੀਂ ਜੀ, ਗੰਨਾ ਐਤਕੀ ਬੀਜਿਆ, ਮੁੱਲ ਲੈਂਦੇ ਆ, ਸਾਢੇ ਸੱਤ ਸੌ ਰੁਪਏ ਕੁਇੰਟਲ ਜੀ।
ਅੱਛਾ, ਮੁੱਲ ਲੈਂਦੇ ਹੋ ਜੀ। ਅੱਛਾ, ਸਵੇਰੇ ਫਿਰ ਕਿੰਨੇ ਕੁ ਵਜੇ ਆ ਕੇ ਅ, ਦੁਕਾਨ ਲਾ ਲੈਂਦੇ ਹੋ?
ਸਵੇਰੇ ਨੌ ਨੌ ਕੁ ਵਜੇ ਆ ਜਾਂਦੇ ਆ ਜੀ, ਸ਼ਾਮ ਨੂੰ ਸਾਢੇ ਛੇ, ਪੌਣੇ ਸੱਤ।
ਸ਼ਾਮ ਨੂੰ ਜੀ?
ਉਹ ਗਾਹਕ ਤੇ ਡਿਮਾਂਡ ਆ ਜੀ, ਕਈ ਵਾਰੀ ਆ ਜਾਵੇ ਵੱਧ ਆ ਜਾਂਦੇ, ਖੜ ਜਾਂਦੇ ਆ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਲਓ ਜੀ, ਤੁਸੀਂ ਵੇਖ ਸਕਦੇ ਹੋ ਵੀਰ ਕਰ ਰਿਹਾ ਜੀ ਮਿਹਨਤ ਘਲਾੜੀ ਦੇ ਉੱਤੇ।
ਕੰਮ ਕੋਈ ਮਾੜਾ ਨਹੀਂ ਹੈ ਜੀ, ਕੰਮ ਬਹੁਤ ਵਧੀਆ। ਜੇ ਕੋਈ ਬੰਦਾ ਕਰੇ, ਫਾਹਾ ਲੈ ਕੇ ਮਰਨੇ ਦੀ ਲੋੜ ਨਹੀਂ ਕਿਸੇ ਨੂੰ, ਜੇ ਕੋਈ ਬੰਦਾ ਮਿਹਨਤ ਕਰੇ।
ਠੀਕ ਹੈ ਜੀ।
ਇੱਕ ਹੋਰ ਵੀ ਜਿਹੜੇ ਕਿਸਾਨ ਭਰਾ ਨੇ, ਅਸੀਂ ਚਾਰ ਸੌ ਰੁਪਇਆ, ਪੰਜ ਸੌ ਰੁਪਇਆ ਦਿਹਾੜੀ ਦਾ ਕਮਾਉਣੇ, ਦਿਹਾੜੀਦਾਰ ਦੀ ਕਦੇ ਤੁਸੀਂ ਖਬਰ ਨਹੀਂ ਸੁਣੀ ਵੀ ਫਾਹਾ ਲੈ ਕੇ ਮਰ ਗਿਆ।
ਠੀਕ ਹੈ ਜੀ।
ਹੁਣ ਮੈਂ ਸਵੇਰ ਦਾ ਖੜਾ, ਮੇਰੇ ਅੱਠ ਸੌ ਰੁਪਇਆ ਦਿਹਾੜੀ ਬਣ ਜੇ, ਸੱਤ ਸੌ ਬਣ ਜੇ, ਛੇ ਸੌ ਬਣ ਜੇ, ਪੰਜ ਸੌ ਬਣ ਜੇ, ਜ਼ਿਮੀਂਦਾਰ ਵਾਲੀ ਤਾਂ ਦਿਹਾੜੀ ਕਦੇ ਗਈ ਹੋਣੀ।
ਠੀਕ ਹੈ ਜੀ।
ਜ਼ਿਮੀਂਦਾਰ ਵਾਲੀ ਤਾਂ ਦਿਹਾੜੀ ਪੱਕੀ ਹੈ। ਜੇ ਆਪਾਂ ਕੰਮ ਕਰਾਂਗੇ ਕੋਈ ਨਹੀਂ ਨਫਾ ਨੁਕਸਾਨ ਹੋਊਗਾ, ਕੋਈ ਮਾੜਾ ਨਹੀਂ ਜੀ, ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ।
ਜਾਣੀ ਕੰਮ ਕੋਈ ਮਾੜਾ ਨਹੀਂ ਹੈਗਾ। ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ ਤੁਹਾਨੂੰ?
ਦਿਹਾੜੀ ਬਣਾ ਲਈ ਤੇ ਛੇ ਸੌ, ਪੰਜ ਸੌ, ਛੇ ਸੌ, ਸੱਤ ਸੌ ਵੀ ਬਣ ਜਾਂਦੀ ਹੈ, ਕਈ ਵਾਰੀ ਅੱਠ ਸੌ ਵੀ ਬਣ ਜਾਂਦੀ ਹੈ।
ਜਾਣੀ ਖਰਚਾ ਪਾਣੀ ਨਿਕਲ ਜਾਂਦਾ ਤੁਹਾਡਾ?
ਖਰਚਾ ਪਾਣੀ ਨਿਕਲਦਾ ਜੀ, ਐਨ ਵਧੀਆ ਮੌਜ ਆ ਜੀ।
ਠੀਕ ਹੈ।
ਜੇ ਆਪਣਾ ਗੰਨਾ ਹੋਵੇ ਤਾਂ, ਜੇ ਜ਼ਿਮੀਂਦਾਰ ਦਾ ਆਪਣਾ ਗੰਨਾ ਬੀਜਿਆ ਵਾ ਤੇ ਤਿੰਨ ਲੱਖ ਰੁਪਏ ਦਾ ਕੁਲਾੜੀ ਵਾਲਿਆਂ ਨੂੰ ਜੇ ਦਵੇ, ਜਾਂ ਕੰਮ ਦਾ ਕਰਨਾ ਨਹੀਂ, ਮੋਟਰਸਾਈਕਲ ਤੇ ਖੇਤ ਜਾਣਾ।
ਠੀਕ ਹੈ ਜੀ।
ਹਾਂਜੀ,
ਮਿਹਨਤ ਵੇਖ ਸਕਦੇ ਹੋ ਤੁਸੀਂ, ਮਿਹਨਤ ਕਰਨ ਦੇ ਵਿੱਚ ਕਹਿੰਦੇ ਕੋਈ ਸੰਗ ਸ਼ਰਮ ਨਹੀਂ ਹੈਗੀ।
ਇਹ ਮੈਂ ਪਹਿਲੇ ਸੀਜ਼ਨ ਫ੍ਰੀ ਕਰਤੀ ਸੀ, ਪਹਿਲੇ ਸੀਜ਼ਨ ਫ੍ਰੀ ਕਰਤੀ ਸੀ ਰੇਹੜੀ।
ਹੈ ਜੀ।
ਇੱਕ ਲੱਖ ਅੱਠ ਹਜ਼ਾਰ ਰੁਪਏ ਦਾ ਕੰਮ ਕਰਿਆ ਤਾ ਜੀ ਮੈਂ, ਸਭ ਲਿਖਾਈ ਕਰਾਉਂਦਾ ਰਿਹਾ ਬੱਚਿਆਂ ਤੋਂ, ਮੈਂ ਤਾਂ ਅਨਪੜ੍ਹ ਹਾਂ।
ਠੀਕ ਹੈ ਜੀ। ਆਪਾਂ ਜਦੋਂ ਵੀ ਜਾਂਦੇ ਆਉਂਦੇ ਆ, ਇਹਨਾਂ ਕੋਲੋਂ ਖੜ੍ਹ ਕੇ ਜੂਸ ਪੀਆ ਕਰੋ ਜੀ। ਵਿਚਾਰੇ ਸਾਰੀ ਦਿਹਾੜੀ ਧੁੱਪਾਂ ਦੇ ਵਿੱਚ ਸੜਕਾਂ ਦੇ ਉੱਤੇ ਖੜ੍ਹ ਕੇ ਮਿਹਨਤ ਕਰਦੇ ਨੇ ਜੀ। ਵੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।